ਡੱਲੇਵਾਲ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ, ਸ਼ਰਾਰਤੀ ਅਨਸਰ ਕਿਹੜੇ ਨੇ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ?
2 ਦਿਨ ਪਹਿਲਾਂ ਖਨੌਰੀ ਬਾਰਡਰ ਤੋਂ ਇੱਕ ਆਦਮੀ ਫੜਿਆ ਜਿਹੜਾ ਸਾਡੇ ਯੂਥ ਨੂੰ ਉਕਸਾ ਰਿਹਾ ਹੈ ਕਿ ਚਲੋ ਅੱਗੇ, ਚਲੋ ਅੱਗੇ, ਚਲੋ ਅੱਗੇ। ਉਹ ਬੰਦੇ ਨੂੰ ਜਦੋਂ ਫੜਿਆ, ਉਹਦਾ ਮੋਬਾਈਲ ਫੜਿਆ, ਤਾਂ ਮੈਂ ਸੁਨੀਲ ਜਾਖੜ ਨੂੰ ਕਲੀਅਰ ਕਰਦਾ, ਸਪਸ਼ਟ ਕਰਦਾ, ਉਹਦੇ ਫੋਨ ਤੇ ਇਸ ਇਲਾਕੇ ਦੇ ਜੀਂਦ ਦੇ, ਸਿਰਸੇ ਦੇ, ਫਤਿਹਾਬਾਦ ਦੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਫੋਨ ਆ ਰਹੇ ਨੇ ਉਸ ਫੋਨ ਤੇ। ਇਹਦਾ ਮਤਲਬ ਬੀਜੇਪੀ, ਆਰਐਸਐਸ, ਪੁਲਿਸ ਮਿਲ ਕੇ ਇਸ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ। ਠੀਕ ਹੈ ਜਾਖੜ ਦੀ ਗੱਲ, ਸਾਡੇ ਨਾਲ ਸੁਨੀਲ ਜਾਖੜ ਬਵੇ, ਪਹਿਲਾਂ ਤੇ ਇਹਦੀ ਤਸੱਲੀ ਕਰਾਵਾਂਗੇ। ਜੇ ਇਹਦੀ ਤਸੱਲੀ ਕਰਾ ਲਈਏ ਅਸੀਂ।
ਪਤੀ ਦਾ ਨਾਮ ਨਹੀਂ ਲੈਤਾ, ਉਹਨਾਂ ਨੇ ਕਿਹਾ ਇਸ ਵਿੱਚ ਸ਼ਰਾਰਤੀ ਅਨਸਰ ਹੋ ਸਕਦੇ ਨੇ, ਪਰ ਉਹਨਾਂ ਨੇ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਹੁਣ ਸ਼ਰਾਰਤੀ ਅਨਸਰ ਕੌਣ ਨੇ ਉਹ ਤੁਹਾਨੂੰ ਪਤਾ ਹੋ ਸਕਦਾ ਜਾਂ ਉਹਨਾਂ ਨੂੰ ਪਤਾ ਹੋ ਸਕਦਾ ਉਹ ਹੈ ਕੌਣ।
ਹੁੱਲੜਬਾਜ਼ ਕਹਿ ਕੇ, ਇਹਨਾਂ ਨੂੰ ਸ਼ਾਂਤੀ ਭੰਗ ਕਰਨ ਵਾਲੇ ਕਹਿ ਕੇ ਸਰਕਾਰ ਅੱਗੇ ਪਿੱਛੇ ਇਹਨਾਂ ਨੂੰ ਟਾਰਗੇਟ ਕਰਕੇ ਕਿਸਾਨਾਂ ਨੂੰ ਇਹਨਾਂ ਦੇ ਉੱਤੇ ਗੋਲੀ ਚਲਾਉਣਾ ਚਾਹੁੰਦੀ ਹੈ, ਇਹਨਾਂ ਦੇ ਉੱਤੇ ਲਾਠੀ ਚਾਰਜ ਕਰਨਾ ਚਾਹੁੰਦੀ ਹੈ, ਇਹਨਾਂ ਤੇ ਬਲ ਪ੍ਰਯੋਗ ਕਰਨਾ ਚਾਹੁੰਦੀ ਹੈ।
ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ, ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ, ਪਰ ਇਸ ਦੇ ਵਿੱਚ ਹੱਲ ਕੀ ਨਿਕਲੇਗਾ? ਹਰਿਆਣਾ ਦੇ ਮੁੱਖ ਮੰਤਰੀ ਇਹ ਵੀ ਕਹਿ ਦਿੰਦੇ ਨੇ ਕਿਤੇ ਨਾ ਕਿਤੇ ਦਾਲ ਦੇ ਵਿੱਚ ਕੁਝ ਕਾਲਾ ਹੈ, ਪੰਜਾਬ ਸਰਕਾਰ ਨੇ ਰੋਕਿਆ ਨਹੀਂ। ਪਰ ਅੱਜ ਸੁਨੀਲ ਜਾਖੜ ਹੋਰਾਂ ਨੇ ਵੀ ਬਿਆਨ ਦੇ ਦਿੱਤਾ ਕਿ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ, ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਕਿਸਾਨ ਇੱਥੋਂ ਤੱਕ ਪਹੁੰਚੇ ਨੇ, ਕਿਤੇ ਨਾ ਕਿਤੇ ਦਾਲ ਦੇ ਵਿੱਚ ਜ਼ਰੂਰ ਕਾਲਾ ਹੋ ਸਕਦਾ ਹੈ, ਸ਼ਰਾਰਤੀ ਅਨਸਰ ਵੀ ਇਸ ਦੇ ਵਿੱਚ ਨੇ, ਤਾਂ ਇਸ ਕਰਕੇ ਮਜਬੂਰਨ ਸਰਕਾਰਾਂ ਨੂੰ ਐਕਸ਼ਨ ਲੈਣੇ ਪੈਂਦੇ ਨੇ ਕਿ ਅੰਦੋਲਨ ਦੇ ਵਿੱਚ ਕਿਹੜੇ ਸ਼ਰਾਰਤੀ ਅਨਸਰ ਨੇ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਤੋਂ ਸਿੱਧੂਪੁਰ ਤੋਂ ਜਗਜੀਤ ਸਿੰਘ ਡੱਲੇਵਾਲ ਨੇ, ਪ੍ਰਧਾਨ ਨੇ। ਡੱਲੇਵਾਲ ਸਾਹਿਬ, ਪਹਿਲਾਂ ਤਾਂ ਇਸ ਚੀਜ਼ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ, ਸ਼ਰਾਰਤੀ ਅਨਸਰ ਕਿਹੜੇ ਨੇ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ? ਹੁਣੀ ਹੁਣੀ ਸੁਨੀਲ ਜਾਖੜ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਕਿਹਾ ਕਿ ਮੈਂ ਸਹਿਮਤ ਹਾਂ ਹਰਿਆਣਾ ਸਰਕਾਰ ਦੇ ਨਾਲ ਕਿ ਦਾਲ ਦੇ ਵਿੱਚ ਥੋੜਾ ਬਹੁਤਾ ਕਾਲਾ ਤਾਂ ਹੈਗਾ ਕਹਿੰਦੇ।
ਸਵਾਲ ਇਹ ਹੈ ਕਿ ਸੁਨੀਲ ਜਾਖੜ ਨੂੰ ਪਾਰਟੀ ਦਾ ਹਿੱਤ ਜਾਗਿਆ ਹੈ, ਪੰਜਾਬ ਦਾ ਜਾਂ ਦੇਸ਼ ਦੀ ਕਿਸਾਨੀ ਦਾ ਕੋਈ ਹਿੱਤ ਨਹੀਂ ਜੇ ਉਹ ਇਹ ਬਿਆਨ ਦੇ ਰਿਹਾ ਤਾਂ। ਸੁਨੀਲ ਜਾਖੜ ਨੂੰ ਮੈਂ ਦੱਸਣਾ ਚਾਹੁੰਦਾ ਕਿ ਭਾਈ ਲੈ ਤੈਨੂੰ ਦੱਸਦੇ ਹਾਂ, ਇੱਥੇ ਸ਼ਰਾਰਤੀ ਅਨਸਰ ਕੌਣ ਨੇ ਤੇ ਇਹਦਾ ਜਵਾਬ ਦੇਣ ਸਾਡੇ ਪ੍ਰਧਾਨ ਸਾਹਿਬ ਕਿ ਬਈ 2 ਦਿਨ ਪਹਿਲਾਂ ਖਨੌਰੀ ਬਾਰਡਰ ਤੋਂ ਇੱਕ ਆਦਮੀ ਫੜਿਆ ਜਿਹੜਾ ਸਾਡੇ ਯੂਥ ਨੂੰ ਉਕਸਾ ਰਿਹਾ ਹੈ ਕਿ ਚਲੋ ਅੱਗੇ, ਚਲੋ ਅੱਗੇ, ਚਲੋ ਅੱਗੇ।
ਉਹ ਬੰਦੇ ਨੂੰ ਜਦੋਂ ਫੜਿਆ, ਉਹਦਾ ਮੋਬਾਈਲ ਫੜਿਆ, ਤਾਂ ਮੈਂ ਸੁਨੀਲ ਜਾਖੜ ਨੂੰ ਕਲੀਅਰ ਕਰਦਿਆਂ, ਸਪਸ਼ਟ ਕਰਦਿਆਂ, ਉਹਦੇ ਫੋਨ ਤੇ ਇਸ ਇਲਾਕੇ ਦੇ ਜੀਂਦ ਦੇ, ਸਿਰਸੇ ਦੇ, ਫਤਿਹਾਬਾਦ ਦੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਫੋਨ ਆ ਰਹੇ ਨੇ ਉਸ ਫੋਨ ਤੇ। ਭਾਈ ਉਹ ਪੁਲਿਸ ਦੇ ਅਧਿਕਾਰੀਆਂ ਦੇ ਫੋਨ ਉਹ ਤੇ ਕਿਉਂ ਆ ਰਹੇ ਹੈ? ਕੀ ਮਤਲਬ ਹੈ? ਕੀ ਮਤਲਬ ਹੈ ਇਹਦਾ? ਮਤਲਬ ਬੀਜੇਪੀ, ਆਰਐਸਐਸ, ਪੁਲਿਸ ਮਿਲ ਕੇ ਇਸ ਮੋਰਚੇ ਨੂੰ ਖਰਾਬ ਕਰਨਾ ਚਾਹੁੰਦੇ। ਠੀਕ ਹੈ ਜਾਖੜ ਦੀ ਗੱਲ ਕਿ ਮੋਰਚੇ ਦੇ ਵਿੱਚ ਸ਼ਰਾਰਤੀ ਤੱਤਵ ਆ ਗਏ, ਉਹ ਕਿਹਦੇ ਵਾੜੇ ਆਏ? ਬੀਜੇਪੀ ਦੇ ਵਾੜੇ ਆਏ ਨੇ, ਸਰਕਾਰ ਦੇ ਵਾੜੇ ਆਏ ਨੇ। ਔਰ ਉਹ ਇੱਥੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਨੇ, ਸਾਡੇ ਪੰਜਾਬ ਦੇ ਯੂਥ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਹਰਿਆਣੇ ਦੇ ਯੂਥ ਨੂੰ ਬਦਨਾਮ ਕਰਨਾ ਚਾਹੁੰਦੇ ਨੇ। ਹੁਣ ਇਹਨਾਂ ਹਾਲਾਤਾਂ ਦੇ ਵਿੱਚ ਵੀ ਜੇ ਸਾਡੇ ਹੁੰਦੇ 13 ਤਰੀਕ ਨੂੰ, ਅਗਰ ਸਾਡੇ ਹੀ ਸਾਡਾ ਯੂਥ ਭੜਕਾਹਟ ਦੇ ਵਿੱਚ ਹੁੰਦਾ ਤਾਂ 13 ਤਰੀਕ ਨੂੰ ਸਾਡੇ ਨੂੰ ਤਾਂ ਗਾਂਹ ਲੰਘ ਜਾਣਾ ਸੀ। ਉਹ ਸਾਡੇ ਕਹੇ ਤੇ ਰੁਕਿਆ ਹੈ, ਇਹਦਾ ਮਤਲਬ 13 ਤਰੀਕ ਨੂੰ ਕੁਝ ਨਹੀਂ ਸੀ ਇਹ ਜਿਹਾ।
ਹਾਲਾਂਕਿ ਉਹਨਾਂ ਨੇ ਸਹਿਮਤੀ ਵੀ ਜਤਾਈ ਕਿ ਮੈਂ ਵੀ ਕਿਸਾਨ ਆ, ਸਾਨੂੰ ਪਤਾ ਹੈ ਕਿਸਾਨ ਦੀ ਜਿਹੜੀ ਹੁਣ ਤਸਵੀਰ ਚੱਲ ਰਹੀ ਹੈ ਕੀ ਹੈ, ਅਸੀਂ ਹਮਦਰਦੀ ਕਰਦੇ ਹਾਂ, ਪਰ ਜਦੋਂ ਇਹ ਮਾਹੌਲ ਖਰਾਬ ਹੁੰਦਾ, ਜਦੋਂ ਇਸ ਤਰੀਕੇ ਦੇ ਨਾਲ ਇਹ ਚੀਜ਼ਾਂ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਫਿਰ ਹੋ ਜਾਂਦਾ, ਕਹਿੰਦੇ ਇਹ ਸਾਰੀਆਂ ਚੀਜ਼ਾਂ।
ਸੁਨੀਲ ਜਾਖੜ ਜੀ ਨੂੰ ਮੈਂ ਕਹਿਣਾ ਚਾਹਣਾ ਕਿ ਭਾਈ ਤੂੰ ਉਸ ਪਾਰਟੀ ਦਾ ਹੈ, ਹੁਣ ਪੰਜਾਬ ਦਾ ਪ੍ਰਧਾਨ ਬਣਾਇਆ ਤੈਨੂੰ, ਤੂੰ ਕਰ ਆਪਦੀ ਪਾਰਟੀ ਨਾਲ ਗੱਲ, ਤੂੰ ਕਹਿ ਤੇਰੀ ਸਰਕਾਰ ਨੂੰ ਸਾਡੇ ਨਾਲ ਸੁਨੀਲ ਜਾਖੜ ਬਵੇ, ਪਹਿਲਾਂ ਤੇ ਇਹਦੀ ਤਸੱਲੀ ਕਰਾਵਾਂਗੇ, ਜੇ ਇਹਦੀ ਤਸੱਲੀ ਕਰਾ ਲਗੇ ਅਸੀਂ ਫਿਰ ਇਹ ਸਰਕਾਰ ਨਾਲ ਗੱਲ ਕਰ ਲਿਆ ਆਪਦੀ ਨਾਲ। ਅਗਰ ਸਾਡੀਆਂ ਮੰਗਾਂ ਨਜਾਇਜ਼ ਨੇ, ਅਗਰ ਸਾਡੀਆਂ ਇਹਨਾਂ ਦੇ ਪ੍ਰਤੀ ਕਮਿਟਮੈਂਟਸ ਨਹੀਂ ਕੀਤੀਆਂ ਸਰਕਾਰ ਨੇ, ਤਾਂ ਫਿਰ ਤਾਂ ਅਸੀਂ ਹਾਰ ਮੰਨ ਲਾਂਗੇ। ਅਗਰ ਸਾਡੀਆਂ ਇਹਨਾਂ ਗੱਲਾਂ ਦਾ ਸੁਨੀਲ ਜਾਖੜ ਕੋਲੇ ਕੋਈ ਜਵਾਬ ਨਾ ਹੋਵੇ ਤਾਂ ਫਿਰ ਇਹਦਾ ਫੈਸਲਾ ਲੈ ਕੇ ਦੇਵੇ, ਨਹੀਂ ਤਾਂ ਅਜਿਹੀ ਬਿਆਨਬਾਜ਼ੀ ਕਰਨੀ ਬੰਦ ਕਰੇ। ਸਾਡਾ ਇਹ ਜਿਹੜਾ ਅੰਦੋਲਨ ਅਸੀਂ ਲੜ ਰਹੇ ਹਾਂ, ਸਾਨੂੰ ਕੋਈ ਚਾਅ ਨਹੀਂ ਹੈ। ਸੁਨੀਲ ਜਾਖੜ ਸਾਡੇ ਬਾਰੇ, ਸਾਡੀ ਜਥੇਬੰਦੀ ਬਾਰੇ ਚੰਗੀ ਤਰ੍ਹਾਂ ਜਾਣਦਾ ਹੈ, ਪੰਜਾਬ ਦਾ ਵਸਨੀਕ ਹੈ, ਉਹਨੂੰ ਕਿਹੜੀ ਗੱਲ ਦਾ ਨਹੀਂ ਪਤਾ ਕਿ ਇਹ ਜਥੇਬੰਦੀ ਪੂਰੀ ਤਰ੍ਹਾਂ ਨਾਨ ਪੋਲੀਟੀਕਲ ਹੈ।
ਉਹਨਾਂ ਨੇ ਜਥੇਬੰਦੀ ਦਾ ਨਾਮ ਨਹੀਂ ਲੈਤਾ, ਉਹਨਾਂ ਨੇ ਕਿਹਾ ਇਸ ਵਿੱਚ ਸ਼ਰਾਰਤੀ ਅਨਸਰ ਹੋ ਸਕਦੇ ਨੇ। ਫਿਰ ਉਹਨਾਂ ਨੇ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਹੁਣ ਸ਼ਰਾਰਤੀ ਅਨਸਰ ਕੌਣ ਨੇ, ਉਹ ਤੁਹਾਨੂੰ ਪਤਾ ਹੋ ਸਕਦਾ ਜਾਂ ਉਹਨਾਂ ਨੂੰ ਪਤਾ ਹੋ ਸਕਦਾ ਉਹ ਹੈ ਕੌਣ।
ਮੈਂ ਜਿਹੜੀ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਸਾਡਾ ਰਾਜਨੀਤੀ ਕਰਨਾ ਨਾ ਏਜੰਡਾ ਹੈ। ਐਸਕੇਐਮ ਨਾਨ ਪੋਲੀਟੀਕਲ ਸਿਰਫ ਰਾਜਨੀਤੀ ਕਰਕੇ ਹੀ ਬਣਿਆ, ਇਹਦਾ ਏਜੰਡਾ ਰਾਜਨੀਤੀ ਕਰਨਾ ਨਹੀਂ, ਲੋਕਾਂ ਦੇ ਮੁੱਦੇ ਚੱਕਣਾ ਦਾ ਏਜੰਡਾ ਹੈ। ਹੁਣ ਜਿਹੜੀ ਮੈਂ ਪਹਿਲਾਂ ਦੱਸਤੀ ਤੁਹਾਨੂੰ ਗੱਲ, ਇਹ ਸੁਨੀਲ ਜਾਖੜ ਜੀ ਇਹਦੀ ਇਨਕੁਆਇਰੀ ਕਰ ਲੈਣ, ਇਹਦੀ ਪੜਤਾਲ ਕਰ ਲੈਣ ਕਿ ਤੇਰੇ ਭਾਈ ਜਿਹੜਾ ਬੰਦਾ ਫੜਿਆ ਗਿਆ, ਤੇਰਾ ਐਸਪੀ, ਤੇਰੇ ਜਿਹੜੇ ਅਧਿਕਾਰੀ ਉਹਨੂੰ ਫੋਨ ਕਿਉਂ ਕਰ ਰਹੇ ਨੇ, ਕੀ ਕਾਰਨ ਆ, ਕੀ ਸੰਬੰਧ ਆ ਉਹ ਬੰਦੇ ਨਾਲ।
ਕੀ ਮਤਲਬ ਹੈ ਤੇਰਾ ਉਹਨਾਂ ਨਾਲ, ਤੇਰੇ ਉਸ ਬੰਦੇ ਦੇ ਨਾਲ ਜਿਹੜਾ ਬੰਦਾ ਇੱਥੇ ਆ ਕੇ ਸਾਡੇ ਯੂਥ ਨੂੰ ਭੜਕਾ ਰਿਹਾ ਹੈ ਔਰ ਹਰਿਆਣੇ ਦਾ ਬੰਦਾ ਆ ਕੇ ਭੜਕਾ ਰਿਹਾ ਸਾਡੇ ਯੂਥ ਨੂੰ? ਸਾਡੇ ਯੂਥ ਨੇ ਕਿਤੇ ਵੀ ਭੜਕਾਹਟ ਦੇ ਵਿੱਚ ਆ ਕੇ ਕੋਈ ਗੜਬੜ ਨਹੀਂ ਕੀਤੀ, ਲੇਕਿਨ ਇਹ ਜ਼ਰੂਰ ਹੈ ਕਿ ਉਹਨਾਂ ਨੇ ਆਪਦੇ ਬੰਦੇ ਛੱਡ ਕੇ ਭੜਕਾਉਣ ਦਾ ਯਤਨ ਉਹਨਾਂ ਵੱਲੋਂ ਪੂਰੇ ਜ਼ੋਰਾਂ ਨਾਲ ਕੀਤਾ ਜਾ ਰਿਹਾ।
ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਅਗਰ ਜਿਹਨਾਂ ਨੇ ਪ੍ਰਦਰਸ਼ਨ ਕਰਨਾ ਹੈ, ਸਾਡੇ ਘਰਾਂ ਦੇ ਬਾਹਰ ਬੈਠਣਾ ਹੈ, ਜੀ ਸਦਕੇ ਕਰਨ, ਉਹਨਾਂ ਦਾ ਹੱਕ ਹੈ, ਪਰ ਉਹਨੂੰ ਇੱਕ ਸ਼ਾਂਤੀਪੂਰਵਕ ਰੱਖਣਾ, ਕਹਿੰਦੇ ਵੀ ਇਸ ਤਰੀਕੇ ਦੇ ਨਾਲ ਨਹੀਂ ਹੁੱਲੜਬਾਜ਼ੀ ਹੋਣ ਲੱਗ ਜੇ ਕਹਿੰਦੇ ਉੱਥੇ।
ਨਹੀਂ, ਨੀਅਤ ਦਿਸਦੀ ਹੈ। ਹੁੱਲੜਬਾਜ਼ ਕਹਿ ਕੇ, ਇਹਨਾਂ ਨੂੰ ਸ਼ਾਂਤੀ ਭੰਗ ਕਰਨ ਵਾਲੇ ਕਹਿ ਕੇ, ਸਰਕਾਰ ਅੱਗੇ ਪਿੱਛੇ ਇਹਨਾਂ ਨੂੰ ਟਾਰਗੇਟ ਕਰਕੇ ਕਿਸਾਨਾਂ ਨੂੰ, ਇਹਨਾਂ ਦੇ ਉੱਤੇ ਗੋਲੀ ਚਲਾਉਣਾ ਚਾਹੁੰਦੀ ਹੈ, ਇਹਨਾਂ ਦੇ ਉੱਤੇ ਲਾਠੀ ਚਾਰਜ ਕਰਨਾ ਚਾਹੁੰਦੀ ਹੈ, ਇਹਨਾਂ ਤੇ ਬਲ ਪ੍ਰਯੋਗ ਕਰਨਾ ਚਾਹੁੰਦੀ ਹੈ। ਪਰ ਬੀਜੇਪੀ ਨੂੰ ਇਹ ਸਮਝ ਲੈਣਾ ਚਾਹੀਦਾ, ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਅਜਿਹੀ ਕਾਰਵਾਈ ਫਿਰ ਦੇਸ਼ ਦੇ ਅੰਦਰ ਬਹੁਤੀ ਸਸਤੀ ਪੈਣ ਵਾਲੀ ਨਹੀਂ।
ਦੂਜੇ ਪਾਸੇ ਅਗਰ ਜੇ ਗੱਲ ਕੀਤੀ ਜਾਵੇ, ਕਿਸਾਨ MSP ਲਾਗੂ ਕਰਵਾਉਣ ਦੇ ਲਈ ਦਿੱਲੀ ਕੂਚ ਕਰ ਰਿਹਾ, ਪਰ ਕਿਤੇ ਨਾ ਕਿਤੇ ਕਹਿੰਦੇ ਜਦੋਂ ਬਾਕੀ ਦੁਕਾਨਦਾਰਾਂ ਦੀ ਗੱਲ ਆਉਂਦੀ ਹੈ, ਫੈਕਟਰੀਆਂ ਵਾਲਿਆਂ ਦੀ ਗੱਲ ਆਉਂਦੀ ਹੈ, ਉਹ ਆਪਣੇ ਰੇਟ ਦੇ ਉੱਤੇ ਹਰ ਇੱਕ ਚੀਜ਼ ਦੇ ਰਿਹਾ ਹੈ। ਜਦੋਂ ਕਿਸਾਨ ਦੀ ਗੱਲ ਆਉਂਦੀ ਹੈ, ਕਿਸਾਨ ਤੋਂ ਤਾਂ 2 ਰੁਪਏ, 3 ਰੁਪਏ ਇਸੇ ਨਾਲ ਆਲੂ ਕਿੰਨੂ ਵੇਚ ਰਿਹਾ। ਏਅਰ ਇੰਡੀਆ ਦੇ ਰੇਟ ਵਧਾ ਦਿੱਤੇ ਗਏ ਨੇ ਅੱਜ ਹੀ ਫਲਾਈਟਾਂ ਦੇ, ਜੇ ਇੱਥੋਂ ਚੰਡੀਗੜ੍ਹ ਤੋਂ ਦਿੱਲੀ ਜਾ ਰਿਹਾ ਕੋਈ। ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਫਿਰ, ਜਦੋਂ ਜੇ MSP ਉਹਨਾਂ ਦੇ ਹੱਥ ਦੇ ਵਿੱਚ ਚੱਲ ਗਿਆ ਸਾਰਾ ਕੁਝ, ਫਿਰ ਇਹ ਹੋਣਾ ਨਹੀਂ, ਫਿਰ ਉਹ ਆਪਣੇ ਹਿਸਾਬ ਨਾਲ ਰੇਟ ਲਾਣਗੇ?
ਨਹੀਂ, ਮੈਨੂੰ ਤੇਰੇ ਸਵਾਲ ਦੇ ਵਿੱਚੋਂ ਕਲੀਅਰਲੀ ਤੇਰੇ ਸਵਾਲ ਹੀ ਨਹੀਂ ਮੈਨੂੰ ਸਪਸ਼ਟ ਹੋਇਆ ਕਿ ਤੂੰ ਪੁੱਛਣਾ ਕੀ ਚਾਹ ਰਿਹਾ।
ਸਵਾਲ ਇਹ ਹੈ ਕਿ ਜਿਸ ਤਰੀਕੇ ਨਾਲ ਅੱਜ ਇਹ ਰੇਟ ਵੱਧ ਰਹੇ ਨੇ, ਕਿਉਂਕਿ ਕਿਸਾਨ ਤਾਂ 2 ਰੁਪਏ, 3 ਰੁਪਏ ਕਿਲੋ ਆਲੂ ਵੇਚ ਰਿਹਾ, ਕਿੰਨੂ ਵੇਚ ਰਿਹਾ, ਪਰ ਦੂਜੇ ਪਾਸੇ ਏਅਰ ਇੰਡੀਆ ਨੇ ਅੱਜ ਰੇਟ ਦੇਖੇ ਹੋਣਗੇ ਫਲਾਈਟਾਂ ਦੇ, ਲੱਖ ਰੁਪਏ ਤੱਕ ਪਹੁੰਚਾ ਦਿੱਤਾ ਰੇਟ ਚੰਡੀਗੜ੍ਹ ਤੋਂ ਦਿੱਲੀ ਨੂੰ। ਉਹ ਉਹਨਾਂ ਨੂੰ ਕਿਵੇਂ ਦੇਖਦੇ ਹੋ? ਅਗਰ ਉਹਨਾਂ ਦੇ ਹੱਥਾਂ ਦੇ ਵਿੱਚ ਕਾਰਪੋਰੇਟ ਜਾਂਦਾ ਤਾਂ ਫਿਰ ਉਹ ਕੀ ਕਰਨਗੇ?
ਸਭ ਤੋਂ ਪਹਿਲੀ ਤਾਂ ਗੱਲ ਮੈਂ ਇਹ ਕਹਿਣਾ ਚਾਹੁੰਦਾ, ਸਾਨੂੰ MSP ਦੀ ਗਰੰਟੀ ਦੇਣ ਨਾਲ ਰੇਟ ਵੱਧ ਜਾਣਾ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ। ਕਤਈ ਨਹੀਂ ਇਹ ਗੱਲ ਕਿ ਉਹਨਾਂ ਦੀ ਇਹ ਗੱਲ ਦੇ ਵਿੱਚ ਸੱਚਾਈ ਰਤੀ ਭਰ ਵੀ ਨਹੀਂ, ਕਿਉਂਕਿ ਸਰਕਾਰ MSP ਤਾਂ ਹੁਣ ਵੀ ਅਨਾਉਂਸ ਕਰਦੀ ਹੈ ਨਾ। ਸਗੋਂ ਮੈਂ ਕਲੀਅਰ ਕਰਕੇ ਕਹਿ ਸਕਦਾ ਕਿ ਸਰਕਾਰ ਦੀ ਨੀਅਤ ਕਿਸਾਨਾਂ ਨੂੰ ਲੁੱਟ ਕਰਵਾਉਣ ਦੀ ਹੈ। ਕਿਉਂ ਅੱਜ MSP announce ਕਰਤੀ ਸਰਕਾਰ ਨੇ? MSP ਦਾ ਮਤਲਬ ਸਮਝੋ ਪਹਿਲਾਂ ਤਾਂ, ਮਿਨੀਮਮ ਸਪੋਰਟ ਪ੍ਰਾਈਸ, ਮਿਨੀਮਮ ਘੱਟ ਤੋਂ ਘੱਟ। ਸਪੋਰਟ ਦਾ ਮਤਲਬ ਵੀ ਸਪੋਰਟ ਕਦੋਂ ਲੱਗਦੀ ਹੈ? ਜਦੋਂ ਉਹਦੇ ਤੋਂ ਆਪਣਾ ਆਪ ਸੰਭਾਲਿਆ ਨਾ ਜਾਵੇ, ਉਹਨੂੰ ਜਿਉਂਦਿਆਂ ਰੱਖਣ ਵਾਸਤੇ ਸਪੋਰਟ ਦਿੱਤੀ ਗਈ ਹੈ। ਇਹਦੇ ਰੇਟ ਤਾਂ ਇਹ ਦਿੱਤਾ ਹੋਇਆ ਇਹਨੂੰ ਕਿ ਇਹਨੂੰ ਸਿਰਫ ਜਿਉਂਦਿਆਂ ਰੱਖਣ ਵਾਸਤੇ ਰੇਟ ਦਿੱਤਾ ਗਿਆ। ਹੁਣ ਅਗਲਾ ਜਿਹੜੀ ਗੱਲ ਹੈ ਕਿ ਮਿਨੀਮਮ ਸਪੋਰਟ ਰੇਟ ਦੇ ਕੇ ਉਹਦੇ ਤੇ ਵੀ ਅੱਗੇ ਵੱਡਾ ਹਿੱਸਾ ਸਾਡੀ ਫਸਲ ਵਿਕ ਨਾ ਸਕੇ, ਤਾਂ ਉਹ ਇੱਕ ਇਹਦਾ ਮਤਲਬ ਸਰਕਾਰ ਜਿਹੜੀ ਅਨਾਉਂਸਮੈਂਟ ਕੀਤੀ ਹੈ ਸਰਕਾਰ ਨੇ ਮਿਨੀਮਮ ਸਪੋਰਟ ਪ੍ਰਾਈਸ ਦੀ, ਉਹਦੇ ਤੇ ਤਾਂ ਘੱਟੋ ਘੱਟ ਕਿਸਾਨਾਂ ਦੀ ਫਸਲ ਵਿਕਣੀ ਚਾਹੀਦੀ ਹੈ, ਉਦੋਂ ਤਾਂ ਥੱਲੇ ਨਹੀਂ ਵਿਕਣੀ ਚਾਹੀਦੀ। ਜੇ ਉਦੋਂ ਥੱਲੇ ਵਿਕਦੇ, ਅਸੀਂ ਮੰਗਦੇ ਕੀ ਆ? ਅਸੀਂ ਕਹਿੰਦੇ ਜੇ ਇਦੋਂ ਥੱਲੇ ਵਿਕਦੀ ਆ ਤਾਂ ਸਰਕਾਰ ਇਦੋਂ ਘੱਟ ਰੇਟ ਤੇ ਖਰੀਦਣ ਵਾਲਿਆਂ ਦੇ ਉੱਤੇ ਕਾਰਵਾਈ ਕਰਦੇ, ਉਹਨਾਂ ਦੇ ਮੁਕੱਦਮਾ ਦਰਜ ਕਰਦੇ, ਉਹਨਾਂ ਤੇ FIR lodge ਕਰਦੇ। ਮੰਗ ਤਾਂ ਸਾਡੀ ਇੰਨੀ ਹੋਈ ਹੈ ਨਾ। ਅਸੀਂ ਕਿਹੜਾ ਮੰਗ ਰਹੇ ਹਾਂ ਵੀ ਇਹ ਕੋਈ ਵੀ ਆਹ ਫਾਰਮੂਲਾ ਬਾਅਦ ਚ ਆਊਗਾ, ਉਦੋਂ ਲੈ ਲਾਂਗੇ ਫਾਰਮੂਲੇ ਦੀਆਂ ਗੱਲਾਂ, ਲੇਕਿਨ ਅੱਜ ਤਾਂ ਕੋਈ ਫਾਰਮੂਲੇ ਦੀ ਗੱਲ ਨਹੀਂ।
ਤੁਹਾਨੂੰ ਕੀ ਲੱਗਦਾ ਇਹ ਜਾਇਜ਼ ਹੈ ਜਿਸ ਤਰੀਕੇ ਨਾਲ ਫਲਾਈਟਾਂ ਦੇ ਰੇਟ ਵਧਾ ਦਿੱਤੇ ਗਏ, ਲੱਖ ਲੱਖ ਰੁਪਈਆ, ਕਿਸੇ ਨੇ ਜ਼ਰੂਰੀ ਜਾਣਾ ਕਿਤੇ, ਕਿਉਂਕਿ ਕਈ ਰੋਸ ਕਰ ਰਹੇ ਨੇ ਕਿ ਕਿਸਾਨਾਂ ਨੇ ਬੰਦ ਕੀਤਾ ਹੋਇਆ, ਪਰ ਦੂਜੇ ਪਾਸੇ ਇਹ ਵੀ ਹੈ ਕਿ ਚਲੋ ਹੱਕਾਂ ਦੇ ਲਈ ਹੈ। ਇਹ 1-1 ਲੱਖ ਰੁਪਈਆ ਕਰਨਾ, ਕਿਉਂਕਿ 10,000 ਰੁਪਏ ਦੀ ਟਿਕਟ ਸਿੱਧੀ ਲੱਖ ਰੁਪਏ ਦੀ ਕਰਨੀ ਜਾਇਜ਼ ਹੈ?
ਕਾਰਪੋਰੇਟਾਂ ਦਾ ਜੇਕਰ ਤੁਸੀਂ ਧਿਆਨ ਦੇ ਕੇ ਦੇਖੋਗੇ, ਬਹੁਤ ਸਾਰੀਆਂ ਏਅਰਲਾਈਨਸ ਨੇ ਜਿਹੜੀਆਂ ਉਹ ਪ੍ਰਾਈਵੇਟ ਨੇ, ਸਰਕਾਰੀ ਸੀ ਜਿਹੜੀ ਉਹ ਵੀ ਗਈ ਇੱਥੋਂ, ਰਹਿ ਕੀ ਗਿਆ ਪੱਲੇ? ਹੁਣ ਜਿਹੜਾ ਬੰਦਾ ਚਾਰ ਬੱਸਾਂ ਪਾ ਲੈਂਦਾ ਹੈ ਉਹ ਵੀ ਕਾਰਪੋਰੇਟ ਬਣ ਜਾਂਦਾ ਹੈ, ਤੇ ਜਿਹੜਾ ਹਵਾਈ ਜਹਾਜ਼ ਪਾਈ ਬੈਠਾ ਹੈ ਉਹ ਕੋਈ ਛੋਟਾ ਬੰਦਾ ਥੋੜ੍ਹੀ ਹੋਊਗਾ। ਕਾਰਪੋਰੇਟ ਲੋਕ ਅੱਜ ਕਿਉਂ ਨਹੀਂ ਕੀਤਾ ਸਰਕਾਰ ਦੀ? ਅੱਜ ਜੇ ਸਰਕਾਰ ਦੀ ਮਨਸ਼ਾ ਠੀਕ ਹੁੰਦੀ, ਪਹਿਲੀ ਤਾਂ ਗੱਲ ਇਹ ਹੈ ਕਿ ਕਿਸਾਨਾਂ ਨੂੰ ਦੋਸ਼ੀ ਠਹਿਰਾਉਣਾ ਇਸ ਮੁੱਦੇ ਦੇ ਉੱਤੇ ਬਿਲਕੁਲ ਗਲਤ ਹੈ। ਅਸੀਂ ਤਾਂ ਇੱਥੇ ਬੈਠੇ ਹਾਂ, ਸੜਕਾਂ ਅੱਗੇ ਜਾਮ ਕਿਹਨੇ ਕੀਤੀਆਂ? ਸਰਕਾਰ ਨੇ। ਬੈਰੀਕੇਡਿੰਗ ਸਰਕਾਰ ਦੀ ਕੀਤੀ ਵੀ ਹੈ, ਉਹ ਵੀ ਬੈਰੀਕੇਡਿੰਗ ਵੀ ਸੀਮੈਂਟ ਲਾ ਲਾ ਕੇ ਕੀਤੀ ਵੀ ਹੈ, ਬੜੇ ਬੜੇ ਮਤਲਬ ਸੀਮੈਂਟ ਦੇ ਪੱਥਰ ਲਾ ਲਾ ਕੇ ਕੀਤੀ ਵੀ ਹੈ। ਹੁਣ ਕਿਸਾਨਾਂ ਦਾ ਤਾਂ ਇਹ 'ਚ ਕੋਈ ਕਸੂਰ ਨਹੀਂ, ਸਰਕਾਰ ਦੀ ਬੈਰੀਕੇਡਿੰਗ ਕਰਕੇ ਕਿਸਾਨ ਬੈਠੇ ਨੇ। ਰਸਤਾ ਰੁਕਿਆ, ਸਰਕਾਰ ਨੇ ਰੋਕਿਆ, ਅਸੀਂ ਨਹੀਂ ਰੋਕਿਆ। ਤੇ ਉਦੋਂ ਵੀ ਅੱਜ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਕਿਸਾਨਾਂ ਨੂੰ, ਉਹਨਾਂ ਲੋਕਾਂ ਨੂੰ, ਪਬਲਿਕ ਨੂੰ ਰਾਹਤ ਦਿੰਦੇ, ਜਿਨ੍ਹਾਂ ਨੂੰ ਅੱਜ ਇੱਥੋਂ ਹਵਾਈ ਜਹਾਜ਼ਾਂ ਦੇ ਰਾਹੀਂ ਉਧਰ ਜਾਣਾ ਪੈ ਰਿਹਾ ਹੈ। ਲੱਖ ਲੱਖ, ਡੇਢ ਡੇਢ ਲੱਖ ਰੁਪਈਏ ਦਾ ਉਹਨਾਂ ਨੂੰ ਟਿਕਟਾਂ ਦੇ ਭਰਨੇ ਪੈ ਰਹੇ ਨੇ। ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਉਸੇ ਰੇਟ ਦੇ ਉੱਤੇ, ਜਿਹੜੇ ਰੇਟ ਪਹਿਲਾਂ ਸੀ, ਉਸੇ ਰੇਟ ਦੇ ਉੱਤੇ ਉਹਨਾਂ ਨੂੰ ਦਿੱਲੀ ਪਹੁੰਚਾਇਆ ਜਾਂਦਾ। ਇਹ ਬਣਦੀ ਸੀ ਜ਼ਿੰਮੇਵਾਰੀ ਸਰਕਾਰ ਦੀ। ਲੇਕਿਨ ਸਰਕਾਰ ਲੋਕਾਂ ਦੀ ਲੁੱਟ ਕਰਵਾਉਣ ਵਾਸਤੇ, ਕਾਰਪੋਰੇਟ ਲੋਕਾਂ ਤੋਂ ਲੁੱਟ ਕਰਵਾਉਣ ਵਾਸਤੇ ਸਾਡਾ ਰਸਤਾ ਰੋਕੀ ਬੈਠੀ ਹੈ। ਅਸੀਂ ਕੀ ਕਰਨਾ ਰਸਤਾ ਰੋਕ ਕੇ? ਅਸੀਂ ਕਹਿੰਦੇ ਅੱਗੋਂ ਬੈਰੀਕੇਡ ਚੱਕਣ, ਸਾਨੂੰ ਦਿੱਲੀ ਜਗ੍ਹਾ ਦੇਣ, ਅਸੀਂ ਦਿੱਲੀ ਬਹਿ ਜਾਂਗੇ ਜਾ ਕੇ।
ਉਲਟਾ ਤੁਹਾਨੂੰ ਹੀ ਉਹਨਾਂ ਦੇ ਅੱਗੇ ਦੋਸ਼ੀ ਬਣਾ ਦਿੱਤਾ ਕਿ ਕਿਸਾਨ ਦੋਸ਼ੀ ਹੈ, ਇਹ ਇੱਥੇ ਬੈਠਾ ਹੋਇਆ ਤੇ ਇਸ ਕਰਕੇ ਜਿਹੜੇ ਸਾਨੂੰ ਇਹ ਚੀਜ਼ਾਂ ਕਰਨੀਆਂ ਪੈ ਰਹੀਆਂ।
ਜੀ ਦੇਖੋ, ਇਹਦਾ ਕੁਦਰਤੀ ਗੱਲ ਹੈ। ਰਾਜਨੀਤੀ ਹੋਰ ਕੀ ਚੀਜ਼ ਹੁੰਦੀ ਹੈ? ਤੁਸੀਂ ਪੋਲੀਟੀਕਲ ਸਾਇੰਸ ਕਿਤੇ ਪੜ੍ਹਨ ਲੱਗੇ ਹੋ ਬਹਿ ਕੇ ਕਿਸੇ ਚੰਗੇ ਸਿਆਣੇ ਪ੍ਰੋਫੈਸਰ ਕੋਲੋਂ, ਤੇ ਜਿਹੜਾ ਕੋਈ ਸਿਆਣਾ ਪ੍ਰੋਫੈਸਰ ਹੋਇਆ ਨਾ, ਜਿਹੜਾ 30 ਕੁ ਸਾਲ ਤੋਂ ਪੜ੍ਹਾਉਂਦਾ ਹੋਇਆ ਆਇਆ, ਉਹ ਤੁਹਾਨੂੰ ਪਹਿਲੇ ਦਿਨ ਹੀ ਇਹ ਕਹੂਗਾ ਕਿ ਛੱਡੋ ਯਾਰ, ਪੋਲੀਟੀਕਲ ਸਾਇੰਸ ਦਾ ਕੀ ਪੜ੍ਹਨਾ ਹੈ, ਇਹ ਤਾਂ ਨਿਰਾ ਝੂਠ ਹੈ। ਤੁਸੀਂ ਸਿਆਣੇ ਹੋ, ਇਹ ਬਸ ਇਹ ਦਿਮਾਗ ਸੋਚ ਲਓ, ਪੂਰੇ ਬੇਈਮਾਨ ਬਣ ਜਾਓ, ਆਪਦੇ ਅੰਦਰਲੀ ਗੱਲ ਬਾਹਰ ਨਹੀਂ ਆਉਣੀ ਚਾਹੀਦੀ। ਚੰਗਾ ਪ੍ਰੋਫੈਸਰ ਤੁਹਾਨੂੰ ਇਹ ਪੜ੍ਹਾਊਗਾ।
ਇਹ ਆ ਪੋਲਿਟਿਕਸ। ਪੋਲਿਟਿਕਸ ਦਾ ਕੰਮ ਹੈ ਝੂਠ ਬੋਲਣਾ, ਬੇਈਮਾਨੀ ਕਰਨੀ ਲੋਕਾਂ ਨਾਲ, ਅੰਦਰ ਦੀ ਗੱਲ ਬਾਹਰ ਨਾ ਨਿਕਲਣ ਦੇਣੀ, ਆਪਦੇ ਅੰਦਰ ਹੋਰ ਹੈ, ਮੂੰਹ ਮੈਂ ਰਾਮ ਰਾਮ ਹੈ, ਬਗਲ ਮੈਂ ਛੁਰੀ ਹੈ।
ਜੀ, ਬਹੁਤ ਸ਼ੁਕਰੀਆ। Jagjit Singh Dallewal ਸਾਡੇ ਨਾਲ ਸੀਗੇ, ਸ਼ੰਭੂ ਬਾਰਡਰ ਤੇ ਮੌਜੂਦ ਆ। ਰਾਤ ਦਾ ਵੇਲਾ ਹੋ ਚੁੱਕਿਆ ਹੈ, ਤਾਂ ਇੱਥੇ ਹੀ ਜਿਹੜੀਆਂ ਗੱਲਾਂ ਕੀਤੀਆਂ ਨੇ, Sunil Jakhar ਹੋਰਾਂ ਦਾ ਬਿਆਨ ਹੋਣੇ ਨੇ ਉਹਨਾਂ ਦੇ ਸੋਸ਼ਲ ਮੀਡੀਆ ਫੇਸਬੁੱਕ ਪੇਜ ਦੇ ਉੱਤੇ ਸੀਗਾ ਕਿ ਜਿਸ ਤਰੀਕੇ ਨਾਲ ਕਿਸਾਨ ਇੱਥੇ ਪਹੁੰਚੇ ਨੇ, ਸਰਕਾਰ ਦੇ ਨਾਲ ਕੋਈ ਗੱਲਬਾਤ ਹੋਏਗੀ, ਦਾਲ ਦੇ ਵਿੱਚ ਕਾਲਾ ਹੈ, ਉਸ ਦੇ ਉੱਤੇ ਬਿਆਨ ਦਿੱਤਾ ਸੀਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਂਪ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।